ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਜਿਹੜੇ ਕਿਸਾਨ ਵੀਰਾਂ ਨੇ ਕੱਦੂ ਕਰਕੇ ਝੋਨਾ ਲਾਉਣਾ, ਪਨੀਰੀ ਦੀ ਬਿਜਾਈ ਬਾਰੇ, ਖੇਤ ਦੀ ਤਿਆਰੀ ਬਾਰੇ, ਖਾਦਾਂ ਬਾਰੇ ਅਤੇ ਪਨੀਰੀ ਦੀ ਬਿਜਾਈ ਬਾਰੇ, ਬੀਜ ਕਿੰਨਾ ਪੈਣਾ ਪ੍ਰਤੀ ਮਰਲਾ, ਉਹਦੇ ਬਾਰੇ ਆਪਾਂ ਅਗਲੀ ਵੀਡੀਓ 'ਚ ਕੱਲ੍ਹ ਨੂੰ ਜਿਹੜੀ ਗੱਲਬਾਤ ਕਰਾਂਗੇ। ਇਸ ਵੀਡੀਓ 'ਚ ਜਿਹੜਾ ਖੇਤ ਤਿਆਰ ਕਰਨਾ, ਕਿਉਂਕਿ ਜਿਹੜੀ ਪਨੀਰੀ ਦੀ ਉਮਰ ਹੈ ਉਹ ਝੋਨੇ ਦੇ ਝਾੜ 'ਤੇ, ਕੁਆਲਿਟੀ 'ਤੇ, ਗਰੋਥ 'ਤੇ ਬੜਾ ਮਹੱਤਵ ਰੱਖਦੀ ਹੈ। ਜੇ ਪਨੀਰੀ ਵੱਡੀ ਹੋ ਜਾਵੇ, ਕਿਉਂ ਜਿਹੜੀ ਕਿ ਆਮ ਤੌਰ 'ਤੇ ਹੀ ਆਪਣੇ ਤੋਂ ਕਈ ਵਾਰ ਹੋ ਜਾਂਦੀ ਹੈ, ਤਾਂ ਉਹਦੇ ਤਣੇ ਨੂੰ ਗੰਢਾਂ ਪੈ ਜਾਂਦੀਆਂ, ਮੁੜ ਕੇ ਉਹਦੀ ਗਰੋਥ ਨਹੀਂ ਪ੍ਰੋਪਰ ਹੁੰਦੀ। ਫਿਰ ਉਹਨੂੰ ਆਪਾਂ ਜਿਹੜੀ ਹੈਗੀ ਹੈ ਕੱਚੀ ਕਰਨ ਦੀ ਖਾਤਰ ਯੂਰੀਆ ਦੀ ਡੋਜ਼ ਵੱਧ ਦਿੰਦੇ ਹਾਂ। ਜਦੋਂ ਯੂਰੀਆ ਦੀ ਡੋਜ਼ ਵੱਧ ਦਿੰਦੇ ਹਾਂ ਤਾਂ ਫਿਰ ਆਪਣੇ ਖੇਤ ਦੇ ਵਿੱਚ ਕੀੜੇ ਮਕੌੜੇ, ਬਿਮਾਰੀਆਂ ਵੱਧ ਆਉਂਦੀਆਂ, ਗਾਲਾ ਵਗੈਰਾ ਵੱਧ ਪੈਣ ਲੱਗ ਪੈਂਦਾ, ਜਿਹੜਾ ਕਿ ਜਿਹੜਾ ਯੂਰੀਆ ਵੀ ਇੱਕ ਨਾਈਟ੍ਰੋਜਨ ਵੱਧ ਪਾਉਣਾ ਵੀ ਇੱਕ ਫੈਕਟਰ ਹੁੰਦਾ। ਫਿਰ ਆਪਣਾ ਉਹ 'ਤੇ ਸਪਰੇਆਂ ਵੱਧ ਹੁੰਦੀਆਂ, ਇਸ ਤਰ੍ਹਾਂ ਜਿਹੜਾ ਖਰਚਾ ਵੀ ਵੱਧ ਜਾਂਦਾ ਅਤੇ ਆਪਾਂ ਨੂੰ ਪ੍ਰੋਪਰ ਜਿਹੜਾ ਹੈਗਾ ਫਟਾਰ ਵੀ ਨਹੀਂ ਮਿਲਦਾ। ਸੋ ਪਨੀਰੀ ਦੀ ਉਮਰ ਕਿਸਾਨ ਵੀਰੋ ਜਿਹੜੀ ਹੈਗੀ ਹੈ, ਪਹਿਲਾ ਸਟੈਪ ਜਿਹੜਾ ਜਿਵੇਂ ਆਪਾਂ ਕਹਿ ਲਈਏ ਕਿ ਲਵਾਈ ਦਾ ਸਮਾਂ ਅਤੇ ਪਨੀਰੀ ਦੀ ਉਮਰ ਜਿਹੜੀ, ਜਦੋਂ ਆਪਾਂ ਪਨੀਰੀ ਹੀ ਵੱਡੀ ਕਰ ਲਈ, ਬੁੱਢੀ ਕਰ ਲਈ, ਚਾਲੀ ਪੰਤਾਲੀ ਦਿਨ 'ਤੇ ਲੈ ਗਏ, ਤਾਂ ਫਿਰ ਜਿਹੜੀ ਹੈਗੀ ਉਹਦੇ ਵਿੱਚ ਆਪਾਂ ਨੂੰ ਸਹੀ ਗਰੋਥ ਨਹੀਂ ਮਿਲਦੀ। ਪਨੀਰੀ ਦੀ ਜੇ ਆਪਾਂ ਉਮਰ ਦੀ ਗੱਲ ਕਰੀਏ ਲਵਾਈ ਦੀ, ਤਾਂ ਕਿਸਾਨ ਵੀਰੋ ਜਿਹੜੀ ਪੀ ਆਰ ਇੱਕ ਸੌ ਛੱਬੀ ਹੈ ਜਾਂ ਬਾਸਮਤੀ ਦੀਆਂ ਕਿਸਮਾਂ ਨੇ, ਖਾਸ ਕਰਕੇ ਪੂਸਾ ਬਾਸਮਤੀ ਪੰਦਰਾਂ ਸੌ ਨੌ, ਇਹਨਾਂ ਦੇ ਵਿੱਚ ਪੱਚੀ ਤੋਂ ਤੀਹ ਦਿਨ ਦੀ ਪਨੀਰੀ ਆਪਾਂ ਵੱਧ ਤੋਂ ਵੱਧ ਤੀਹ ਦਿਨ ਦੀ ਲਾ ਸਕਦੇ, ਪਰ ਜੇ ਆਪਾਂ ਪੱਚੀ ਦਿਨ ਦੀ, ਚੌਵੀ ਦਿਨ ਦੀ, ਪੱਚੀ ਦਿਨ ਦੀ ਲਾਵਾਂਗੇ ਤਾਂ ਉਹਦੀ ਗਰੋਥ ਬਹੁਤ ਵਧੀਆ ਮਿਲੂਗੀ। ਅਤੇ ਜਿਹੜੇ ਕਿਸਾਨ ਵੀਰਾਂ ਨੇ ਇਹ ਤਜਰਬਾ ਕਰਕੇ ਦੇਖਿਆ, ਉਹਨਾਂ ਦਾ ਫਟਾਰਾ ਜਿਹੜਾ ਹੈਗਾ ਉਹ ਵੱਡੀ ਪਨੀਰੀ ਨਾਲੋਂ ਜ਼ਿਆਦਾ ਹੁੰਦਾ ਅਤੇ ਵਧੀਆ ਗਰੋਥ ਹੁੰਦੀ ਹੈ। ਕਈ ਕਿਸਾਨ ਵੀਰ ਕਹਿੰਦੇ ਕਿ ਇੰਨੇ ਦਿਨਾਂ 'ਚ ਤਿਆਰ ਨਹੀਂ ਹੁੰਦੀ। ਜੇ ਤੁਸੀਂ ਖੇਤ ਦੀ ਤਿਆਰੀ ਸਹੀ ਢੰਗ ਨਾਲ ਕਰੋਗੇ, ਖਾਦਾਂ ਪ੍ਰੋਪਰ ਪਾਓਗੇ, ਜਿਹਦੇ ਵਿੱਚ ਰੂੜੀ ਦੀ ਖਾਦ ਜਿਹੜੀ ਖੇਤ ਦੀ ਤਿਆਰੀ ਤੋਂ ਵੀਹ ਪੱਚੀ ਦਿਨ ਪਹਿਲਾਂ ਆਪਾਂ ਪਾਉਣੀ ਹੁੰਦੀ ਹੈ। ਨਿਮਾਟੋਡ ਵਾਸਤੇ ਆਪਾਂ ਸਰ੍ਹੋਂ ਦੀ ਖਲ ਜਿਹੜੀ ਉਹ ਵੀ ਦਸ ਪੰਦਰਾਂ ਦਿਨ ਪਹਿਲਾਂ ਪਾਉਣੀ ਹੁੰਦੀ। ਕਈ ਵਾਰ ਮੌ ਮੌਕੇ 'ਤੇ ਆਪਾਂ ਜਿਹੜੇ ਹੈਗੇ ਇਕੱਲੀਆਂ ਰਸਾਇਣਿਕ ਖਾਦਾਂ, ਜਿਹਦੇ ਵਿੱਚ ਖਾਸ ਤੌਰ 'ਤੇ ਕਿਸਾਨ ਵੀਰ ਥੱਲੇ ਡੀ ਏ ਪੀ ਹੀ ਪਾਉਂਦੇ ਆ, ਹੋਰ ਕੋਈ ਖਾਦ ਨਹੀਂ ਪਾਉਂਦੇ ਹੈਗੇ, ਤਾਂ ਉਹਦੇ ਵਿੱਚ ਫਿਰ ਪਨੀਰੀ ਆਪਾਂ ਤਿਆਰ ਨਹੀਂ ਕਰ ਸਕਦੇ। ਬਾਅਦ 'ਚੋਂ ਫਿਰ ਜਿਹੜੀ ਇਹ ਤੱਤਾਂ ਵਾਲੀਆਂ ਸਪਰੇਆਂ ਉਹ ਵੀ ਜ਼ਰੂਰੀ ਹੁੰਦੀਆਂ ਨੇ, ਫਿਰ ਬਾਰਾਂ ਪੰਦਰਾਂ ਦਿਨ 'ਤੇ ਵੀ ਖਾਦ ਦੀ ਡੋਜ਼ ਪੈਂਦੀ ਹੈ। ਉਹ ਆਪਾਂ ਵੱਖਰੀ ਵੀਡੀਓ 'ਚ, ਉਹ ਵੱਖਰਾ ਵਿਸ਼ਾ, ਉਹ ਆਪਾਂ ਵੱਖਰੀ ਗੱਲ ਕਰਾਂਗੇ। ਪਰ ਜੇ ਤੁਸੀਂ ਪ੍ਰੋਪਰ ਪਨੀਰੀ ਤਿਆਰ ਕਰਨੀ ਤਾਂ ਪ੍ਰੋਪਰ ਖੇਤ ਵੀ ਤੁਹਾਡਾ ਤਿਆਰ ਹੋਣਾ ਚਾਹੀਦਾ। ਝੋਨੇ ਦੀ ਲਵਾਈ ਦੀ ਤਰੀਕ ਨੂੰ ਜਿਹੜਾ ਮਿੱਥ ਕੇ ਤੁਸੀਂ ਜਿਹੜੀ ਪਨੀਰੀ ਤਿਆਰ ਕਰਨੀ, ਜੇ ਰਕਬਾ ਵੱਧ ਆ ਤੁਹਾਡਾ ਤਾਂ ਪਨੀਰੀ ਦੋ ਵਾਰੀ ਬੀਜ ਲਓ, ਤਿੰਨ ਵਾਰੀ ਬੀਜ ਲਓ। ਇੱਕ ਵਾਰੀ ਪਨੀਰੀ ਆਪਾਂ ਬੀਜੀ, ਰਕਬਾ ਆਪਣੇ ਕੋਲ ਜ਼ਿਆਦਾ, ਤਾਂ ਫਿਰ ਉਹ ਜਦੋਂ ਆਪਾਂ ਲਵਾਈ ਮੰਨ ਲਓ ਜਿਹੜੀ ਲਵਾਈ ਆਪਾਂ ਤੀਹ ਪੈਂਤੀ ਦਿਨ ਦੀ ਪਨੀਰੀ ਆਪਣੇ ਤੋਂ ਪੈਂਤੀ ਦਿਨ 'ਤੇ ਆਪਾਂ ਸ਼ੁਰੂ ਕਰ ਲਈ, ਪੈਂਤੀ ਅਠੱਤੀ ਦਿਨ 'ਤੇ, ਆਮ ਕਸ ਕਿਸਾਨ ਵੀਰ ਕਹਿੰਦੇ ਸਾਡੀ ਚਾਲੀ ਦਿਨ 'ਤੇ ਪਨੀਰੀ ਤਿਆਰ ਹੁੰਦੀ ਆ। ਪੀ ਆਰ ਇੱਕ ਸੌ ਛੱਬੀ, ਪੂਸਾ ਬਾਸਮਤੀ ਪੰਦਰਾਂ ਸੌ ਨੌ, ਬਾਸਮਤੀ ਸਾਰਿਆਂ 'ਚ ਪੱਚੀ ਅਠਾਈ ਦਿਨ ਦੀ ਪਨੀਰੀ ਜ਼ਰੂਰੀ ਹੈ ਅਤੇ ਜਿਹੜੀਆਂ ਦਰਮਿਆਨੇ ਸਮੇਂ ਵਾਲੀਆਂ ਕਿਸਮਾਂ ਉਹ 'ਚ ਤੀਹ ਤੋਂ ਪੈਂਤੀ ਦਿਨ ਦੀ, ਮਤਲਬ ਪੈਂਤੀ ਦਿਨ ਮੈਕਸੀਮਮ, ਅਤੇ ਜੇ ਤੀਹ ਦਿਨ ਦੀ ਲਾਵਾਂਗੇ ਤਾਂ ਬਹੁਤ ਵਧੀਆ ਆਪਾਂ ਝਾੜ ਲੈ ਸਕਦੇ ਹਾਂ।
ਤਾਂ ਉਹਦੇ ਵਾਸਤੇ ਖੇਤ ਆਪਾਂ ਕਿਸਾਨ ਵੀਰੋ ਜਿਹਦੇ ਵਿੱਚ ਰੂੜੀ ਪਾਉਣੀ ਆਪਾਂ ਬਾਰਾਂ ਪੰਦਰਾਂ ਟਨ, ਮੰਨ ਲਓ ਕਿ ਤਕਰੀਬਨ ਸੁੱਕੀ ਰੂੜੀ ਜਿਹੜੀ ਹੈਗੀ ਆਮ ਨੋਰਮਲ ਟਰਾਲੀ ਜਿਹੜੀ ਢਾਈ ਤਿੰਨ ਟਨ ਆ ਜਾਂਦੀ ਹੈ, ਪ੍ਰਤੀ ਏਕੜ ਦੀ ਮੈਂ ਗੱਲ ਕਰ ਰਿਹਾ, ਤਾਂ ਉਹ ਆਪਾਂ ਜਿਹੜੀ ਹੈਗੀ ਹੈ ਪਾ ਲੈਣੀ ਆ। ਅਤੇ ਫਿਰ ਉਹਨੂੰ ਜਿਹੜਾ ਇੱਕ ਦੋ ਵਾਰ ਰੌਣੀ ਕਰਨਾ ਤਾਂ ਕਿ ਉਹਦੇ ਵਿੱਚ ਨਦੀਨ ਦੇ ਬੀਜ ਜੇ ਕੋਈ ਹੈਗੇ ਉਹ ਉੱਗੇ ਹੋਣ, ਤਾਂ ਫਿਰ ਆਪਾਂ ਉਹਨੂੰ ਦੁਬਾਰਾ ਵਾਹ ਕੇ ਖੇਤ ਨੂੰ ਤਿਆਰ ਕਰਨਾ ਤਾਂ ਕਿ ਨਦੀਨ ਘੱਟ ਹੋਣ ਵਿੱਚ। ਅਤੇ ਪ ਰੂੜੀ ਦੀ ਸ ਸਹੀ ਨਤੀਜੇ ਲੈਣ ਵਾਸਤੇ ਵੀ ਆਪਾਂ ਖੇਤ ਦੇ ਵਿੱਚ ਰੂੜੀ ਕੋਈ ਵੀ ਫਸਲ ਚਾਹੇ ਲਾਉਣੀ ਹੋਵੇ, ਪੱਚੀ ਦਿਨ, ਵੀਹ ਦਿਨ, ਪੱਚੀ ਦਿਨ, ਮਹੀਨਾ ਪਹਿਲਾਂ ਪਾਉਣੀ ਚਾਹੀਦੀ। ਉਹ ਤੋਂ ਬਾਅਦ ਖੇਤ ਵਾਹੁਣਾ ਚਾਹੀਦਾ, ਇੱਕ ਦੋ ਵਾਰ ਪਾਣੀ ਲੱਗਿਆ ਹੋਵੇ, ਫਿਰ ਗਰੋਥ ਜਿਹੜੀ ਹੈਗੀ ਆ ਆਪਾਂ ਨੂੰ ਪ੍ਰੋਪਰ ਰਿਜ਼ਲਟ ਜਿਹੜੇ ਰੂੜੀ ਦੀ ਖਾਦ ਦੇ ਮਿਲਦੇ ਆ। ਇਸੇ ਤਰ੍ਹਾਂ ਸਰ੍ਹੋਂ ਦੀ ਖਲ ਜੇ ਤੁਸੀਂ ਪਾਉਣੀ, ਇੱਕ ਕਿੱਲੋ ਪ੍ਰਤੀ ਮਰਲਾ ਪਾ ਸਕਦੇ ਜੇ ਤੁਹਾਡੇ ਖੇਤ 'ਚ ਨਿਮਾਟੋਡ ਦੀ ਸਮੱਸਿਆ ਹੈਗੀ, ਉਹ ਵੀ ਦਸ ਤੋਂ ਪੰਦਰਾਂ ਦਿਨ ਪਹਿਲਾਂ ਪਾਉਣੀ ਹੈ। ਜੇ ਵੱਧ ਦਿਨ ਪਹਿਲਾਂ ਪਾ ਦੋਗੇ ਉਹ ਵੀ ਠੀਕ ਹੈ। ਉਹ ਤੋਂ ਬਾਅਦ ਫਿਰ ਆਪਾਂ ਜਿਹੜਾ ਹੈਗਾ ਕਿਸਾਨ ਵੀਰੋ ਜਿਹੜਾ ਖੇਤ ਨੂੰ ਉਹਦੇ ਵਿੱਚ ਜਿਹੜੀ ਹੈਗੀ ਆ ਰੌਣੀ ਇੱਕ ਦੋ ਵਾਰੀ ਕਰਨੀ ਜ਼ਰੂਰ ਹੈ। ਜਿੱਥੇ ਆਪਾਂ ਆਮ ਤੌਰ 'ਤੇ ਕਿਸਾਨ ਵੀਰ ਕੀ ਦੇਖਣ 'ਚ ਆਇਆ ਕਿ ਰੂੜੀ ਦੀ ਖਾਦ ਘੱਟ ਪਾਉਂਦੇ ਜਾਂ ਨਹੀਂ ਪਾਉਂਦੇ, ਅਤੇ ਥੱਲੇ ਵੀ ਜਿਹੜੀਆਂ ਖਾਦਾਂ ਨਾ ਕੋਈ ਨਾਈਟ੍ਰੋਜਨ, ਇਕੱਲੀ ਡੀ ਏ ਪੀ ਪਾ ਦਿੰਦੇ ਆ, ਨਾਈਟ੍ਰੋਜਨ ਵੱਖਰੇ ਤੌਰ 'ਤੇ ਜਾਂ ਪਲੱਸ ਜਿਹਦੇ ਵਿੱਚ ਆਪਾਂ ਜਿਵੇਂ ਸਿੰਗਲ ਸੁਪਰ ਫੋਸਫੇਟ ਚੁਣੀ ਆ, ਜਿਹਦੇ ਵਿੱਚ ਸਲਫਰ ਵੀ ਹੁੰਦਾ, ਕੈਲਸ਼ੀਅਮ ਹੁੰਦਾ, ਫਾਸਫੋਰਸ ਵੀ ਹੁੰਦਾ, ਪਲੱਸ ਜਿੰਕ ਦੀ ਘਾਟ ਵੀ ਪਨੀਰੀ ਦੇ ਵਿੱਚ ਪਿਛਲੇ ਸਾਲਾਂ 'ਚ ਬਹੁਤ ਦੇਖਣ ਨੂੰ ਆਈ ਹੈ, ਤਾਂ ਜਿੰਕ ਤੱਤ ਵੀ ਥੱਲੇ ਪਾਉਣਾ ਪੈਂਦਾ। ਲੋਹਾ ਤੱਤ ਦੇ ਜਿਹੜੇ ਹੈਗੇ ਆ ਸਪਰੇਆਂ ਹੁੰਦੀਆਂ ਨੇ ਇੱਕ, ਦੋ, ਤਿੰਨ। ਵੈਸੇ ਵੀ ਜੇ ਲੋਹਾ ਤੱਤ ਜੇ ਮੌਕੇ 'ਤੇ ਘਾਟ ਆਉਂਦੀ, ਆਪਾਂ ਭਰ ਕੇ ਪਾਣੀ ਦੋ ਤਿੰਨ ਵਾਰ ਲਾ ਦਈਏ ਤਾਂ ਲੋਹਾ ਤੱਤ ਦੀ ਘਾਟ ਨੂੰ ਆਪਾਂ ਭਰ ਪਾਣੀ ਭਰ ਕੇ ਲਾਉਣ ਦੇ ਨਾਲ ਵੀ ਜਿਹੜਾ ਹੈਗਾ ਜਿਹੜੀ ਲੋਹਾ ਘਾਟ ਪੂਰੀ ਕਰ ਸਕਦੇ ਹਾਂ। ਪਰ ਨੁਕਤਾ ਇਹੀ ਹੈ ਕਿ ਆਪਾਂ ਪਹਿਲਾਂ ਸਭ ਤੋਂ ਰੂੜੀ ਪਾਉਣੀ, ਖੇਤ ਤਿਆਰ ਕਰਨਾ, ਤੁਰੰਤ ਮੌਕੇ 'ਤੇ ਜੇ ਆਪਾਂ ਖਾਦਾਂ ਕੈਮੀਕਲ ਖਾਦ ਪਾ ਕੇ ਅਤੇ ਪਨੀਰੀ ਜਿਹੜੀ ਹੈਗੀ ਚਾਹੁੰਦੇ ਹਾਂ ਕਿ ਜੇ ਪੱਚੀ ਤੀਹ ਦਿਨ 'ਚ ਤਿਆਰ ਹੋ ਜੇ, ਬੱਤੀ ਦਿਨ 'ਚ, ਫੇਰ ਤਿਆਰ ਹੋਣਾ ਬਹੁਤ ਮੁਸ਼ਕਲ ਹੈ। ਜੇ ਪਨੀਰੀ ਵੱਡੀ ਹੁੰਦੀ ਹੈ, ਖਾਸ ਤੌਰ 'ਤੇ ਜੇ ਚਾਲੀ ਦਿਨ ਤੋਂ ਟੱਪ ਜਾਂਦੀ ਹੈ ਪਨੀਰੀ, ਤਾਂ ਫਿਰ ਆਪਾਂ ਜਿਹੜਾ ਹੈਗਾ ਚੰਗੇ ਝਾੜ ਦੀ ਆਸ ਨਹੀਂ ਰੱਖ ਸਕਦੇ। ਖਾਸ ਤੌਰ 'ਤੇ ਦਰਮਿਆਨਾ ਸਮਾਂ ਲੈਣ ਵਾਲੀਆਂ ਕਿਸਮਾਂ, ਜੇ ਪੀ ਆਰ ਇੱਕ ਸੌ ਛੱਬੀ ਵਗੈਰਾ ਦੀ ਪਨੀਰੀ ਜਿਹੜੀ ਹੈਗੀ ਤੁਸੀਂ ਤੀਹ ਦਿਨ ਦੀ ਜਾਂ ਉਦੋਂ ਵੱਡੀ ਕਰ ਲਈ ਤਾਂ ਫਿਰ ਤਾਂ ਉਹਦੇ ਵਿੱਚ ਕਾਫੀ ਜਿਹੜਾ ਹੈਗਾ ਆਪਾਂ ਨੂੰ ਝਾੜ ਦਾ ਫਰਕ ਪੈ ਸਕਦਾ। ਅਤੇ ਜਿਹੜੀ ਪਨੀਰੀ ਆ ਉਹ ਦੋ ਤਰ੍ਹਾਂ ਨਾਲ, ਜਾਂ ਤਾਂ ਆਪਾਂ ਇਕੱਲਾ ਬੀਜ ਸਿੱਧਾ ਹੀ ਛਿੱਟਾ ਦੇ ਦਿੰਦੇ, ਜਾਂ ਆਪਾਂ ਜਿਹੜਾ ਹੈਗਾ ਉਹਦੇ ਵਿੱਚ ਗਿੱਲੀਆਂ ਬੋਰੀਆਂ ਦੇ ਵਿੱਚ ਪੰਗਾਰ ਕੇ ਛ ਚੌਵੀ ਤੋਂ ਛੱਤੀ ਘੰਟੇ ਜਿਹੜਾ ਹੈਗਾ ਬੀਜ ਨੂੰ ਬੋਰੀਆਂ ਦੇ ਵਿੱਚ ਗਿੱਲਾ ਰੱਖ ਕੇ ਅਤੇ ਫਿਰ ਆਪਾਂ ਜੇ ਬੀਜਦੇ ਹਾਂ ਤਾਂ ਉਹਦੇ ਨਾਲ ਹੋਰ ਵੀ ਵਧੀਆ ਗਰੋਥ ਆਪਾਂ ਨੂੰ ਪਨੀਰੀ ਦੀ ਮਿਲਦੀ ਹੈ। ਜਲਦੀ ਤਿਆਰ ਕਰਨ ਦੇ ਵਿੱਚ ਇਹ ਵੀ ਇੱਕ ਜਿਹੜਾ ਨੁਕਤਾ ਉਹ ਸਹਾਈ ਹੁੰਦਾ। ਸੋ ਇਹ ਇਹ ਆਪਾਂ ਗੱਲਾਂ ਜਿਹੜੀਆਂ ਧਿਆਨ ਦੇ ਵਿੱਚ ਰੱਖਣੀਆਂ। ਦੂਸਰਾ ਹੈ ਕਿ ਜਿਹੜਾ ਬੀਜ ਹੈ ਉਹ ਆਪਾਂ ਸੋਧ ਕੇ ਬੀਜਣਾ। ਬੀਜ ਸੋਧ ਬਾਰੇ ਅਤੇ ਖਾਦਾਂ ਬਾਰੇ ਆਪਾਂ ਜਿਹੜੇ ਹੈਗੇ ਆ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਅਗਲੇ ਜਿਹੜਾ ਹੈਗਾ ਕੱਲ੍ਹ ਨੂੰ ਇੱਕ ਦੋ ਦਿਨਾਂ ਦੇ ਵਿੱਚ ਜਾਣਕਾਰੀ ਸਾਂਝੀ ਕਰਾਂਗੇ। ਹੋਰ ਕੋਈ ਸਵਾਲ ਹੋਵੇ, ਸੁਝਾਅ ਹੋਵੇ, ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ, ਬਹੁਤ ਬਹੁਤ ਸ਼ੁਕਰੀਆ ਜੀ।